ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਣੇ ਇੱਕ ਨਵੇਂ ਵਲੌਗ ਤੇ। ਹਾਂਜੀ, ਇੱਥੇ ਹੋ ਗਿਆ ਦੁਪਹਿਰ ਦਾ ਟਾਈਮ, ਬੱਚੇ ਸਕੂਲ ਤੋਂ ਆ ਚੁੱਕੇ ਸੀ। ਚਾਹ ਪਾਣੀ ਉਹਨਾਂ ਤੋਂ ਪਿਲਾਉਣ ਤੋਂ ਬਾਅਦ ਮੈਂ ਆਪਣਾ ਜਿਹੜਾ ਮੇਰਾ ਰੈਗੂਲਰ ਕੰਮ ਆਪਣਾ ਉਸ 'ਤੇ ਲੱਗ ਗਈ ਹਾਂ ਮੈਂ। ਅਤੇ ਗਰਮੀ ਦੇ ਦਿਨ ਨੇ, ਸੱਚੀ ਗਰਮੀ ਨੇ ਅੱਤ ਕਰਾ ਛੱਡੀ, ਜਿਹਦੇ ਕਰਕੇ ਵਲੋਗ ਆ ਨਾ ਮੇਰੇ ਤੋਂ ਬਹੁਤ ਜ਼ਿਆਦਾ ਘੱਟ ਬਣਦੇ ਨੇ, ਕਿਉਂਕਿ ਇੱਦਾਂ ਹੁੰਦਾ ਵੀ ਆਪਾਂ ਜਲਦੀ ਜਲਦੀ ਕੰਮ ਆ ਜਿਹੜਾ ਆਪਣਾ ਖਤਮ ਕਰ ਦਈਏ। ਅਤੇ ਕੁਛ ਬਸ ਕੰਮ ਵੀ ਕੁਛ ਇੰਨੇ ਹੋਏ ਪਏ ਨੇ, ਤਾਂ ਕਰਕੇ ਟਾਈਮ ਆ ਜਿਹੜਾ ਬਲੌਗ ਬਣਾਉਣ ਦਾ ਬਿਲਕੁਲ ਵੀ ਨਹੀਂ ਲੱਗਦਾ। ਕਲਿੱਪਾਂ ਤਾਂ ਮੈਂ ਲੈ ਲੈਂਦੀ ਹਾਂ, ਪਰ ਜਿਵੇਂ ਕਿ ਐਡੀਟਿੰਗ ਵਗੈਰਾ ਹੋ ਗਿਆ ਹੈ ਨਾ, ਜਾਂ ਉਹਦੀ ਰਿਕਾਰਡ ਕਰਨੀ ਹੈ ਨਾ, ਵੋਇਸ ਵਗੈਰਾ ਦੇਣੀ ਹੈ ਨਾ, ਉਹ ਚੀਜ਼ 'ਤੇ ਥੋੜ੍ਹਾ ਜਿਹਾ ਟਾਈਮ ਆ ਜਿਹੜਾ ਲੱਗ ਜਾਂਦਾ। ਅਤੇ ਹਾਂਜੀ, ਇੱਥੇ ਮੈਂ ਲੱਗੀ ਹੋਈ ਹਾਂ ਸੂਟ ਦੀ ਕਟਿੰਗ ਕਰਨ। ਸਲਵਾਰ ਦੀ ਕਟਿੰਗ ਮੈਂ ਪਹਿਲਾਂ ਕਰ ਦਿੱਤੀ ਆ ਅਤੇ ਬਸ ਇੱਥੇ ਮੈਂ ਸ਼ਰਟ ਦੀ ਕਟਿੰਗ ਕਰਨ ਲੱਗੀ ਹੋਈ ਹਾਂ। ਮੋਢੇ ਵਗੈਰਾ ਦੀਆਂ ਕਾਟਾਂ ਜਿਹੜੀਆਂ ਪਾ ਰਹੀ ਹੈਗੀ। ਅਤੇ ਬਸ ਇਹ ਮੈਂ ਸ਼ਰਟ ਦਾ ਜਿਹੜਾ ਨਾਪ ਆ, ਯਾਨੀ ਕਿ ਜਿਹੜੀ ਕਟਿੰਗ ਹੈਗੀ, ਉਹ ਸ਼ਰਟ ਤੋਂ ਮਿਣ ਮਿਣ ਕੇ ਉੱਦਾਂ ਹੀ ਕਰਦੀ ਹੁੰਦੀ ਹਾਂ। ਕਈ ਵਾਰੀ ਅਗਲੇ ਦੇ ਹੈ ਨਾ ਸਰੀਰ ਦਾ ਆਪਣੇ ਫਰਕ ਪੈਂਦਾ ਰਹਿੰਦਾ, ਤਾਂ ਕਰਕੇ ਯਾਨੀ ਕਿ ਜਿਨ੍ਹਾਂ ਦਾ ਤਾਂ ਨਾਪ ਸੇਮ ਰਹਿੰਦਾ, ਉਹ ਤਾਂ ਮੈਂ ਕਾਪੀ ਵਾਲੇ ਨਾਪ ਦਾ ਦੇਖ ਕੇ ਰੱਖ ਲੈਂਦੀ ਹਾਂ। ਨਹੀਂ ਤਾਂ ਜਿਨ੍ਹਾਂ ਦਾ ਮੈਨੂੰ ਪਤਾ ਵੀ 19-21 ਦਾ ਫਰਕ ਹੈ ਜਿਹੜਾ ਪੈਂਦਾ ਰਹਿੰਦਾ, ਕਈ ਵਾਰ ਅਗਲਾ ਕਹਿ ਦਿੰਦਾ ਵੀ ਤੂੰ ਇੰਨਾ ਭੀੜਾ ਖੁੱਲ੍ਹਾ ਕਰਨਾ, ਤਾਂ ਮੈਂ ਇੱਦਾਂ ਸ਼ਰਟ ਤੋਂ ਨਾਲ ਦੀ ਨਾਲ ਮਿਣ ਕੇ ਉੱਦਾਂ ਹੀ ਕਟਿੰਗ ਆ ਜਿਹੜੀ ਕਰਦੀ ਰਹਿੰਦੀ ਹੈਗੀ। ਅਤੇ ਹਾਂਜੀ, ਬਸ ਇੱਥੇ ਮੈਂ ਲੱਗੀ ਹੋਈ ਹਾਂ ਪਲੂਈਆਂ ਦੇ ਨਿਸ਼ਾਨ ਲਗਾਉਣ। ਅਤੇ ਮੋਰਨਿੰਗ ਦਾ ਅੱਜ ਮੈਂ ਨਾ ਯਾਨੀ ਕਿ ਇੱਕ ਸੂਟ ਆ ਜਿਹੜਾ ਸਿਲਾਈ ਕੀਤਾ ਸੀਗਾ, ਉਹ ਸੂਟ ਸਿਲਾਈ ਕਰਨ ਤੋਂ ਬਾਅਦ ਉਹਨੂੰ ਬਿਲਕੁਲ ਰੈਡੀ ਕਰਤਾ, ਯਾਨੀ ਕਿ ਤਰਪਾਈ ਵਗੈਰਾ ਉਹਦੀ ਕਰਕੇ ਫਿਰ ਮੈਂ ਦੂਸਰੇ ਸੂਟ ਜਿਹੜੀ ਕਟਿੰਗ ਕਰਨ ਲੱਗੀ ਹੋਈ ਹਾਂ। ਕਈ ਵਾਰੀ ਇੱਦਾਂ ਹੋ ਵੀ ਜਾਂਦਾ ਜਿਵੇਂ ਕਿ ਦੋ ਤਿੰਨ ਸੂਟ ਆਪਾਂ ਨੇ ਇਕੱਠੇ ਹੀ ਦੇਣੇ ਹੁੰਦੇ ਆ, ਤਾਂ ਮੈਂ ਇਕੱਠੇ ਜਿਹੜੇ ਹੈਗੇ ਕਟਿੰਗ ਕਰਕੇ ਉਹਨਾਂ 'ਤੇ ਬਿਲਕੁਲ ਚੰਗੀ ਤਰ੍ਹਾਂ ਨਿਸ਼ਾਨੀਆਂ ਵਗੈਰਾ ਲਗਾ ਕੇ ਰੱਖ ਲੈਂਦੀ ਹਾਂ, ਤਾਂ ਕਿ ਜਦੋਂ ਆਪਾਂ ਸਿਲਾਈ ਵਗੈਰਾ ਕਰੀਏ ਹੈ ਨਾ, ਤਾਂ ਆਪਾਂ ਨੂੰ ਜ਼ਿਆਦਾ ਦਿੱਕਤ ਜਿਹੀ ਨਹੀਂ ਆਉਂਦੀ ਹੈਗੀ। ਆਪਾਂ ਨੂੰ ਬਸ ਇੱਦਾਂ ਹੁੰਦਾ ਵੀ ਇਕੱਲੀ ਸ਼ਰਟ ਦੀ ਯਾਨੀ ਕਿ ਆਪਾਂ ਨੇ ਸਿਲਾਈ, ਸੂਟ ਦੀ ਸਿਲਾਈ ਕਰਨੀ ਆ। ਅਤੇ ਨਾਲ ਦੀ ਨਾਲ ਬਸ ਇੱਥੇ ਮੈਂ ਫਿਟਿੰਗ ਵਾਲੀ ਨਿਸ਼ਾਨੀ ਲਾ ਕੇ ਮੋਢਿਆਂ ਵਗੈਰਾ ਦੀਆਂ ਜਿੰਨੀਆਂ ਵੀ ਹੁੰਦੀਆਂ ਸਾਰੀਆਂ ਕਾਟਾਂ ਕੂਟਾਂ ਲਾ ਕੇ, ਨਿਸ਼ਾਨੀਆਂ ਲਾ ਕੇ ਰੱਖ ਲੈਂਦੀ ਹਾਂ। ਅਤੇ ਹਾਂਜੀ, ਵੀਡੀਓ ਚੱਲਦੇ ਚੱਲਦੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਹਾਂਜੀ, ਬਸ ਇੱਥੇ ਆਲਮੋਸਟ ਸੂਟ ਦੀ ਕਟਿੰਗ ਆ ਜਿਹੜੀ ਹੋ ਚੁੱਕੀ ਆ। ਵੈਸੇ ਨਾ ਪੱਖਾ ਲਗਾ ਰੱਖਿਆ, ਜਿੱਦਾਂ ਪੱਖਾ ਨਹੀਂ ਲਗਾਉਂਦੇ ਤਾਂ ਗਰਮੀ ਲੱਗਦੀ ਆ ਅਤੇ ਨਹੀਂ ਤਾਂ ਕੱਪੜਾ ਉੱਡਦਾ ਨਾ, ਜਦੋਂ ਕਿ ਸਲਵਾਰ ਦੀ ਕਟਿੰਗ ਕਰਨੀ ਹੁੰਦੀ ਉਦੋਂ ਤਾਂ ਪੱਖਾ ਬੰਦ ਹੀ ਹੁੰਦਾ। ਅਤੇ ਹਾਂਜੀ, ਇੱਥੇ ਹੋ ਗਿਆ ਨੈਕਸਟ ਮਾਰਨਿੰਗ ਦਾ ਟਾਈਮ ਆ ਜਿਹੜਾ ਹੋ ਚੁੱਕਿਆ। ਅਤੇ ਮਾਰਨਿੰਗ ਦੀ ਜਿਹੜੀ ਰੂਟੀਨ ਆ ਉਹ ਤਾਂ ਮੇਰੀ ਬੱਚਿਆਂ ਤੋਂ ਸ਼ੁਰੂ ਹੁੰਦੀ ਹੈ, ਯਾਨੀ ਕਿ ਉਹਨਾਂ ਨੇ ਸਕੂਲ ਜਾਣਾ ਹੁੰਦਾ, ਨਹਾ ਕੇ ਆਪਦਾ ਧੁੱਪ ਕਰਕੇ ਮੈਂ ਇੱਥੇ ਬੱਚਿਆਂ ਦੇ ਲਈ ਜਿਹੜੇ ਸਕੂਲ ਦਾ ਟਿਫਨ ਆ ਉਹ ਤਿਆਰ ਕਰਨ ਲੱਗ ਜਾਂਦੀ ਹਾਂ। ਬੇਟੀਆਂ ਇੱਥੇ ਆਪਣੀਆਂ ਕਿ ਤਿਆਰ ਹੋ ਰਹੀਆਂ ਸੀਗੀਆਂ। ਨਾਲ ਹੀ ਇੱਥੇ ਮੇਰੀ ਮਲਾਈ ਕੱਢੀ ਹੋਈ ਸੀ, ਤਕਰੀਬਨ 7-8 ਦਿਨਾਂ ਦੀ ਜਿਹੜੀ ਹੈਗੀ ਸੀ ਮਲਾਈ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਇਹਨੂੰ ਵੀ ਗਰਮ ਕਰਨੀ ਰੱਖ ਦਈਏ, ਨਾਲ ਦੀ ਨਾਲ ਆਪਣਾ ਜਿਹੜਾ ਘਿਓ ਆ ਉਹ ਬਣ ਜੂ, ਕਿਉਂਕਿ ਬੱਚਿਆਂ ਦੇ ਪਰੌਂਠੇ ਵਗੈਰਾ ਜਿਹੜੇ ਆਪਾਂ ਬਣਾਉਂਦੇ ਆ ਨਾ, ਉਹਨਾਂ ਦੇ ਕੰਮ ਆ ਜਿਹੜਾ ਘਿਓ ਆ ਜਾਂਦਾ ਗਾ।
ਤੇ ਹਾਂਜੀ, ਇੱਥੇ ਬੱਚਿਆਂ ਦੇ ਪਰੌਂਠੇ ਬਣਾਉਣ ਲੱਗੀ ਹਾਂ। ਪਹਿਲਾਂ ਮੈਂ ਪਰੌਂਠੇ ਬਣਾਉਣ ਲੱਗ ਗਈ ਸੀ ਬੱਚਿਆਂ ਦੇ। ਹਾਂਜੀ, ਇਹਨਾਂ ਦੇ ਪਾਪਾ ਲਈ ਛੋਲਿਆਂ ਦਾ, ਕਾਲੇ ਚਨੇ ਦਾ, ਯਾਨੀ ਕਿ ਉਹ ਪੀਂਦੇ ਹੁੰਦੇ ਜਿਹੜੇ ਛੋਲੇ ਹੁੰਦੇ ਬਚੇ ਹੋਏ, ਆਪਾਂ ਉਹਨਾਂ ਦੀ ਸਬਜ਼ੀ ਜਿਹੜੀ ਬਣਾ ਦਿੰਦੇ ਹਾਂ। ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਪਰੌਂਠੇ ਬਣਾ ਦਾਂ, ਬਾਅਦ 'ਚ ਵੀ ਤੇ ਜਿਹੜੀ ਉਹਨਾਂ ਦੀ ਸਬਜ਼ੀ ਉਹ ਬਣਾ ਦੂੰ, ਕਿਉਂਕਿ ਬੱਚਿਆਂ ਦੇ ਟਿਫਨ ਦੇ ਵਿੱਚ ਉਹ ਸਬਜ਼ੀ ਜਿਹੜੀ ਪੈ ਜੂਗੀ, ਜੇ ਬੱਚਿਆਂ ਨੇ ਖਾ ਕੇ ਜਾਣੀ ਹੋਈ ਤਾਂ ਆਪਦਾ ਖਾ ਜਾਣਗੇ। ਤੇ ਹਾਂਜੀ, ਜਿਹੜੀ ਮਾਰਨਿੰਗ ਦੀਆਂ ਸਫਾਈਆਂ ਨੇ, ਮੈਂ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਹੀ ਕਰਦੀ ਹੁੰਦੀ ਹਾਂ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੈ ਨਾ, ਯਾਨੀ ਕਿ 7 ਵਜੇ ਵੈਨ ਆ ਜਿਹੜੀ ਆ ਜਾਂਦੀ ਹੈ ਦੋਨਾਂ ਬੇਟੀਆਂ ਦੀ। ਜਾਂ ਵੱਡੀ ਬੇਟੀ ਨੇ ਆਪਣੀ ਨੇ ਜਾਣਾ ਹੁੰਦਾ 7:30 ਵਜੇ, ਉਹਦਾ ਥੋੜ੍ਹਾ ਯਾਨੀ ਕਿ 10-15 ਕੁ ਮਿੰਟਾਂ ਦਾ ਫਰਕ ਆ। ਚਲੋ, ਛੋਟੀਆਂ ਬੇਟੀ ਜਾਣ ਤੋਂ ਬਾਅਦ ਬਸ ਨਾਲ ਹੀ ਆਪਣੀ ਵੱਡੀ ਬੇਟੀ ਜਿਹੜੀ ਉਹ ਤਿਆਰ ਹੋ ਜਾਂਦੀ ਆ। ਇਸ ਤੋਂ ਬਾਅਦ ਬਸ ਮੈਂ ਆਪਦੇ ਘਰ ਦੇ ਕੰਮ ਨੇ ਜਿਹੜੇ ਉਹਨਾਂ ਦੇ ਲੱਗ ਜਾਂਦੀ ਹਾਂ, ਕਿਉਂਕਿ ਮਾਰਨਿੰਗ ਜਿਹੜੇ ਕੰਮ ਨੇ ਜਦੋਂ ਆਪਾਂ ਇੱਕ ਵਾਰੀ ਕਰਨ ਲੱਗ ਜਾਈਏ ਤਾਂ ਡੇਢ ਕੁ ਘੰਟੇ ਦਾ ਕੰਮ ਆ। ਜੇਕਰ ਆਪਾਂ ਥੋੜ੍ਹਾ ਜਿਹਾ ਹੈ ਨਾ ਜ਼ਿਆਦਾ ਉਹ ਕਰ ਲਈਏ ਤਾਂ ਡੀਪਲੀ ਹੋਵੇ ਤਾਂ ਥੋੜ੍ਹਾ ਜਿਹਾ ਟਾਈਮ ਵੀ ਚਲੋ ਲੱਗ ਜਾਂਦਾ, ਕਿਉਂਕਿ ਮਾਰਨਿੰਗ ਦੀ ਰੂਟੀਨ ਹੀ ਕੁਛ ਇੱਦਾਂ ਦੀ ਹੁੰਦੀ, ਥੋੜ੍ਹੀ ਜਿਹੀ ਬਿਜ਼ੀ ਹੋ ਜਾਂਦੀ ਹੈ। ਤੇ ਹਾਂਜੀ, ਇੱਥੇ ਮੈਂ ਲੱਗ ਗਈ ਸੀ ਕਾਲੇ ਚਨਿਆਂ ਦੀ ਸਬਜ਼ੀ ਬਣਾਉਣ। ਦੇਖੋ, ਇਹਨਾਂ ਨੂੰ ਜੀਰੇ ਦਾ ਤੜਕਾ ਲਗਾ ਕੇ ਚਨੇ ਆਪਾਂ ਨੇ ਥੋੜ੍ਹਾ ਜਿਹਾ ਚਿਰ ਫਰਾਈ ਕਰ ਲੈਣੇ ਆ ਤੇ ਬਾਅਦ ਵਿੱਚ ਆਪਾਂ ਨੇ ਇਹਦੇ ਵਿੱਚ ਪਾ ਲੈਣਾ ਨਮਕ, ਮਿਰਚ, ਹਲਦੀ ਤੇ ਥੋੜ੍ਹਾ ਜਿਹਾ ਪਾਇਆ ਆਪਾਂ ਨੇ ਜੀ ਗਰਮ ਮਸਾਲਾ। ਤੁਸੀਂ ਟੇਸਟ ਅਕੋਰਡਿੰਗ ਪਾ ਲਿਓ ਆਪਣਾ। ਤੇ ਬਾਕੀ ਜਿਹਦੇ ਵਿੱਚ ਆਪਾਂ ਟਮਾਟਰ, ਪਿਆਜ਼ ਵਗੈਰਾ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਇੱਦਾਂ ਹੀ ਬਣਾਉਂਗੀ ਕਿਉਂਕਿ ਬੱਚੇ ਇੱਦਾਂ ਹੀ ਪਸੰਦ ਕਰਦੇ ਹੈਗੇ। ਇਹਨਾਂ ਨੂੰ ਆਪਾਂ ਵੈਸੇ ਚਮਚੇ ਨਾਲ ਵੀ ਖਾ ਸਕਦੇ ਹਾਂ, ਪਰ ਰੋਟੀ ਨਾਲ ਵੀ ਬਹੁਤ ਟੇਸਟੀ ਲੱਗਦੇ ਆ ਇਹ। ਚਲੋ ਬੱਚਿਆਂ ਦੇ ਟਿਫਨ ਦੇ ਵਿੱਚ ਪੈ ਜਾਣਗੇ, ਉਹਨਾਂ ਨੂੰ ਟੇਸਟੀ ਵੀ ਲੱਗਦੇ ਆ ਤੇ ਬਾਕੀ ਆਪਣੀ ਸਿਹਤ ਲਈ ਵੀ ਚੰਗੀ ਆ ਹੈ ਨਾ, ਇੱਦਾਂ ਦੀਆਂ ਸਬਜ਼ੀਆਂ ਵਗੈਰਾ ਜੇਕਰ ਬਣਾ ਕੇ ਖਾਧੀਆਂ ਜਾਣ, ਕਿਉਂਕਿ ਕੁਛ ਹੁਣ ਗਰਮੀ ਦੇ ਦਿਨ ਨੇ ਹੈ ਨਾ, ਸਾਰੀਆਂ ਦਾਲ ਸਬਜ਼ੀਆਂ ਹੀ ਯਾਨੀ ਕਿ ਮਨ ਜਿਹਾ ਭਰਿਆ ਪਿਆ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਜਿਹੀਆਂ ਤੋਂ। ਹਾਂਜੀ, ਇੱਥੇ ਮੈਂ ਲੱਗ ਗਈ ਸੀ ਆਪਣੀ ਸਫਾਈਆਂ ਕਰਨ। ਬੱਚੇ ਸਕੂਲ ਚਲੇ ਗਏ ਸੀਗੇ। ਬੱਚੇ ਯਾਨੀ ਕਿ ਨੂਰ ਤੇ ਆਪਣੀ ਜੱਸ ਚਲੇ ਗਈ ਸੀ, ਵੱਡੀ ਬੇਟੀ ਆਪਣਾ ਹਲੇ ਰੈਡੀ ਹੋਣ ਲੱਗਣਾ ਸੀ ਉਹਨੇ। ਹਾਂਜੀ, ਇਹ ਹੈਗੀ ਆ ਉਸੇ ਦਿਨ ਦੀ ਵੀਡੀਓ ਆ। ਇੱਥੇ ਟਾਈਮ ਹੋ ਗਿਆ ਜੀ 11:30। ਮੈਂ ਗਈ ਸੀ ਬਾਜ਼ਾਰ ਤੇ ਯਾਨੀ ਕਿ ਮੈਂ ਆਪਣੀ ਕਢਾਈ ਵਾਲੀ ਮਸ਼ੀਨ 'ਤੇ ਨਾਲ ਤਾਂ ਮੋਟਰ ਲਗਵਾਉਣੀ ਸੀਗੀ ਵੱਡੀ ਜਿਹੜੀ ਆਪਣੀ ਹੁੰਦੀ ਆ ਸਰਵੋ ਦੀ, ਤੇ ਨਾਲ ਹੀ ਆਪਾਂ ਨੇ ਲੈਣਾ ਸੀਗਾ ਕਾਊਂਟਰ। ਯਾਨੀ ਇਹ ਮੈਂ ਰੈਡੀਮੇਡ ਹੀ ਲਿਆ ਕਾਊਂਟਰ ਹੈ ਨਾ, ਜਦੋਂ ਆਪਾਂ ਯਾਨੀ ਕਿ ਉਹਨਾਂ ਨੂੰ ਯਾਨੀ ਕਿ ਉਹਨਾਂ ਦੇ ਅਕੋਰਡਿੰਗ ਆਪਾਂ ਨੇ ਤਿਆਰ ਕਰਿਆ ਹੋਇਆ, ਜਦੋਂ ਆਪਾਂ ਲੈਂਦੇ ਹਾਂ ਤਾਂ ਉਹਨਾਂ ਦੇ ਹਿਸਾਬ ਨਾਲ ਬਣਾਇਆ ਹੁੰਦਾ, ਮੋਟਰ ਦੇ ਹਿਸਾਬ ਨਾਲ। ਤੇ ਬਾਕੀ ਧੜਕਦੀ ਵਗੈਰਾ ਵੀ ਨਹੀਂ ਹੈਗੀ। ਬਾਕੀ ਖਿੱਚ ਵਗੈਰਾ ਮੈਂ ਸਾਰਾ ਕੁਛ ਯਾਨੀ ਉਹਨਾਂ ਤੋਂ ਕੰਮ ਆ ਜਿਹੜਾ ਕਰਵਾਉਣਾ ਸੀਗਾ। ਮੈਂ ਕਿਹਾ ਚਲੋ ਆਪਾਂ ਸ਼ਹਿਰ ਹੀ ਲੈ ਜਾਂਦੇ ਹਾਂ, ਤੇ ਉੱਥੇ ਹੀ ਕਾਊਂਟਰ ਲੈ ਲਿਆ, ਮੋਟਰ ਆਪਣਾ ਖਿੱਚ ਹੋ ਗਿਆ, ਗੋਡਾ, ਜਿੰਨਾ ਵੀ ਕੁਛ ਲਵਾਉਣਾ ਸੀ ਸਾਰਾ ਕੁਛ ਉੱਥੇ ਹੀ ਤਿਆਰ ਕਰਾ ਕੇ ਲਿਆਂਦਾ ਸੀਗਾ। ਤੇ ਹਾਂਜੀ, ਬਸ ਇੱਥੇ ਕਾਊਂਟਰ ਆ ਗਿਆ ਜੀ ਆਪਣਾ ਘਰੇ, ਤੇ ਯਾਨੀ ਕਿ ਸਾਡੇ ਆਉਣ ਤੋਂ ਘੰਟੇ ਕੁ ਬਾਅਦ ਆ ਗਿਆ ਸੀਗਾ ਕਾਊਂਟਰ ਤੇ ਮਸ਼ੀਨ, ਦੋਨੇ ਚੀਜ਼ਾਂ। ਤੇ ਹਾਂਜੀ, ਘਰੇ ਪਹੁੰਚ ਗਿਆ। ਤੇ ਇਸ ਤੋਂ ਬਾਅਦ ਬਸ ਮੈਂ ਆਪਣਾ ਮਸ਼ੀਨ ਹਾਲੇ ਚਲਾ ਕੇ ਫੇਰ ਦੇਖੂੰਗੀ, ਕਿਉਂਕਿ ਟਾਈਮ ਹੀ ਨਹੀਂ ਲੱਗਿਆ ਸੀਗਾ। ਇਸ ਤੋਂ ਬਾਅਦ ਮੈਂ ਇੱਕ ਸੂਟ ਦੀ ਕਟਿੰਗ ਕਰਨੀ ਸੀ ਆਪਣਾ, ਰੋਟੀ ਪਾਣੀ ਖਾ ਕੇ ਬਾਅਦ ਵਿੱਚ ਆਪਣਾ ਮੈਂ ਸਿਲਾਈ ਦੇ ਕੰਮ 'ਤੇ ਵੀ ਲੱਗਣਾ ਸੀਗਾ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਇਸ ਕਾਊਂਟਰ ਦਾ, ਮੋਟਰ ਦਾ ਜਾਂ ਫਿਰ ਮਸ਼ੀਨ ਦਾ ਨਾ ਪ੍ਰਾਈਜ਼ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਨੈਕਸਟ ਵੀਡੀਓ ਵਿੱਚ ਇਹਦਾ ਤੁਹਾਨੂੰ ਜਵਾਬ ਆ ਜਿਹੜਾ ਦੇਵਾਂਗੀ ਹੈ ਨਾ, ਵੀ ਕਿੰਨੇ ਦਾ ਮੈਨੂੰ ਕਾਊਂਟਰ, ਮਸ਼ੀਨ ਜਾਂ ਫਿਰ ਜੋ ਵੀ ਮੇਰਾ ਸਮਾਨ ਆ, ਮੈਨੂੰ ਕਿੰਨੇ ਦਾ ਪਿਆ, ਮੈਂ ਤੁਹਾਨੂੰ ਦੱਸ ਦੂੰਗੀ।
ਹਾਂਜੀ, ਮਸ਼ੀਨ ਆਪਣੀ ਆ ਗਈ ਹੈਗੀ ਘਰੇ। ਤੇ ਇਹਦਾ ਜਿਹੜਾ ਮੋਟਰ ਆ ਜਾਣੀ ਆਪਾਂ ਨੇ ਉਹ ਵੱਡੀ ਲਗਵਾਈ ਸੀ। ਥੋੜ੍ਹਾ ਜਿਹਾ ਸਟੈਂਡ ਸੀਗਾ ਜਿਹੜਾ ਕੱਸਣ ਵਾਲਾ ਸੀ, ਮੈਂ ਕਿਹਾ ਚਲੋ ਆਪਾਂ ਸਟੈਂਡ ਵਗੈਰਾ ਕੱਸ ਕੇ ਫਿਰ ਇੱਕ ਵਾਰੀ ਚਲਾ ਕੇ ਦੇਖਦੀ ਹਾਂ, ਫਿਰ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਦਾ ਵਰਕ ਹੈ ਇਹਦੀ ਮਸ਼ੀਨ ਆ, ਇਹ ਮੋਟਰਾਂ ਚੱਲਦੀ ਹੈਗੀ। ਬਾਹਰ ਨਟ ਕੱਸਿਆ ਜਾਣਾ ਇਹਦਾ।
ਹਾਂਜੀ।
ਹਨਾ, ਲਿਆ ਪੇਚਕਸ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਆਪਾਂ ਇੱਕ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।